ਸਰ, ਅੱਜ ਜਿਹੜਾ ਕੈਂਪ ਲਗਾਇਆ, ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਚਰਨ ਕੰਵਲ ਸਾਹਿਬ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਜਿਹੜਾ ਦੂਜਾ ਅੱਖਾਂ ਦਾ ਮੁਫਤ ਕੈਂਪ ਲਗਾਇਆ ਗਿਆ, ਸ਼ੰਕਰਾ ਆਈ ਹਸਪੀਟਲ ਵੱਲੋਂ ਜਿਹੜਾ ਹਸਪੀਟਲ ਕੈਂਪ ਲਗਵਾਇਆ ਗਿਆ, ਜਿਹਦੇ ਵਿੱਚ ਲਗਭਗ ਅੱਜ ਢਾਈ ਸੌ ਦੇ ਕਰੀਬ ਜਿਹੜੇ ਮਰੀਜ਼ਾਂ ਨੇ ਆ ਕੇ ਚੈੱਕਅਪ ਕਰਾਇਆ ਤੇ ਵੀਹ ਜਿਹੜੇ ਪੇਸ਼ੈਂਟ ਵਿੱਚੋਂ ਜਿਹੜੇ ਨੇ ਜਿਹਨਾਂ ਦੇ ਲੈਂਜ ਬਿਲਕੁਲ ਫ੍ਰੀ ਪਵਾਏ ਜਾਣਗੇ ਜੀ।
ਦਵਾਈਆਂ ਵਗੈਰਾ ਵੀ ਦਿੱਤੀਆਂ?
ਦਵਾਈਆਂ ਜਿਹੜੀਆਂ ਜਿਹੜੇ ਲੋੜਵੰਦ ਸੀਗੇ ਜੀ, ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ ਨੇ ਜੀ। ਜਿਹੜੇ ਅਹ, ਜਿਹੜੇ ਜਿਹੜੀ ਜਿਹਨਾਂ ਨੂੰ ਜ਼ਰੂਰਤ ਸੀਗੀ ਜੀ, ਉਹਨਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ ਨੇ ਜੀ।
ਤੇ ਇਹਨਾਂ ਦਾ ਆਪਰੇਸ਼ਨ ਫਿਰ?
ਆਪਰੇਸ਼ਨ ਇਹਨਾਂ ਦਾ ਜੀ ਹੁਣ ਸ਼ੰਕਰਾ ਹਸਪੀਟਲ ਦੇ ਵਿੱਚ ਅੱਜ ਲੈ ਜਾਣਗੇ ਜੀ ਸੋਲਾਂ ਤਰੀਕ ਨੂੰ, ਤੇ ਅਠਾਰਾਂ ਤਰੀਕ ਨੂੰ ਆਪਰੇਸ਼ਨ ਕਰਕੇ ਇਸੇ ਗੁਰਦੁਆਰੇ ਦੇ ਸਾਹਿਬ ਵਿੱਚ ਇਹਨਾਂ ਨੂੰ ਜਿਹੜਾ ਵਾਪਸ ਉਰੇ ਲਿਆਂਦਾ ਜਾਊਗਾ ਜੀ।
ਸਹਿਯੋਗ ਕਿਹਦਾ ਕਿਹਦਾ ਰਿਹਾ ਜੀ?
ਸਾਰੇ ਸਾਰੇ ਨਗਰ ਨਿਵਾਸੀਆਂ ਦਾ ਜੀ, ਸਾਰੇ ਆਲੇ ਦੁਆਲੇ ਪਿੰਡ ਵਾਲਿਆਂ ਦਾ, ਸਾਰਿਆਂ ਦਾ ਸਹਿਯੋਗ ਆ ਜੀ। ਇਹ ਅਸੀਂ ਉਮੀਦ ਆਣ ਕੇ ਕਹਿੰਦੇ ਵੀ ਸਾਰੇ ਸਾਡਾ ਸਹਿਯੋਗ ਦੇਣ ਤੇ ਅਸੀਂ ਜਿਹੜਾ ਹਰੇਕ ਸੰਗਰਾਂਦ ਨੂੰ ਜਿਹੜਾ ਇੱਥੇ ਅੱਖਾਂ ਦਾ ਕੈਂਪ ਸ਼ੁਰੂ ਕੀਤਾ ਜਾਵੇ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ। अ, मेरा नाम डॉक्टर अरबाज है। मैं शंकरा हॉस्पिटल से आया था, जहाँ का कैंप लगा था और मैं बड़ा ही thanks और आदा आभारित हूँ श्री चरण कमल स्पोर्ट्स एंड वेलफेयर क्लब का, जो एक बहुत ही बढ़िया काम कर रहे हैं। अ, बहुत पेशेंट्स का इससे हेल्प हो रहा है, बहुत लोगों की निगाह आ रही है उनकी, तो उनका बहुत बहुत thanks, उनका धन्यवाद। और मैं चाहता हूँ कि वो ये काम अगर हो सके तो और आगे अच्छे से जितना हो सके करते रहे। ऑलरेडी उनका बहुत शुक्रिया कि वो बहुत ही अच्छा काम कर रहे हैं। बाकी यहाँ सबका कैंप भी बड़ा अच्छा था, सब कुछ इंतज़ाम अच्छा था, सब कुछ अच्छे से हो गया और अ, मैं बहुत थैंकफुल हूँ शंकरा हॉस्पिटल की तरफ से कि आप लोगों ने कैंप ऑर्गेनाइज करा।
ਕਿੰਨੇ ਪੇਸ਼ੈਂਟ ਦੇਖੇ ਜੀ?
आज around hundred plus, one fifty plus, one fifty तक पेशेंट्स होते हैं, जिनमें से अराउंड बहुत सारे पेशेंट्स को हमने कैटरैक्ट के लिए एडवाइस कर दिया है, तो वो- उनका कल हम ऑपरेशन करके अच्छे से उनकी फिर अ, वापस भेज देंगे यहाँ।
ਅੱਖਾਂ ਦੀਆਂ ਬਿਮਾਰੀਆਂ ਤੋਂ ਬਚਣ ਲਈ ਕੋਈ ਐਡਵਾਈਸ?
हाँ, एडवाइस तो यही है कि यूजुअली आजकल अभी ऐसा मौसम है कि खारिश बहुत होती है, तो वो बड़े पेशेंट ऐसे होते हैं जो खारिश करते रहते हैं, तो ऐसा ना करें, उससे अपनी आंखों की खराबी होती है। खारिश ना करें, खारिश को रोके, उंगलियों से खारिश ना करें, उससे खराबी हो सकती है। डॉक्टर को दिखाए, ड्रॉप्स डाले जो वो बोले, बाकी सब ठीक रहेगा उससे।
ਮੈਂ ਕੁਲਵੰਤ ਕੌਰ ਨੀਲੋਂ, ਸੋਸ਼ਲ ਵਰਕਰ, Machhiwara ਸਾਹਿਬ। ਤੇ ਅੱਜ ਜਿਹੜਾ Machhiwara ਸਾਹਿਬ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਦੇ ਵਿੱਚ ਅੱਖਾਂ ਦਾ ਕੈਂਪ ਲਾ- ਲਾਇਆ ਜਾ ਰਿਹਾ। ਇਹ ਜਿਹੜਾ ਕੈਂਪ ਆ, ਹਰੇਕ ਸੰਗਰਾਂਦ ਨੂੰ ਇੱਥੇ ਗੁਰਦੁਆਰਾ ਚਰਨ ਕਮਲ ਸਾਹਿਬ ਹੀ ਲੱਗਿਆ ਕਰੇਗਾ। ਮੈਂ ਸਾਰੇ ਲੋਕ, ਜਿੰਨੇ ਪੰਚ ਸਰਪੰਚ ਸਾਹਿਬਾਨ, ਜਿਵੇਂ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੀ ਆ ਵੀ ਆਪਣਾ ਪਿੰਡਾਂ ਦੇ ਵਿੱਚ ਜ਼ਰੂਰ ਅਨਾਉਂਸਮੈਂਟ ਕਰਵਾਇਆ ਕਰੋ ਵੀ ਜਿਹੜੇ ਲੋਕਾਂ ਦੇ ਲੈਂਜ ਪੈਣ ਵਾਲਾ, ਆਪਾਂ ਉਹਨਾਂ ਨੂੰ ਇਸ ਗੁਰਦੁਆਰੇ ਦੇ ਵਿੱਚ ਭੇਜੀਏ, ਜਿਹੜੇ ਲੋਕਾਂ ਦੇ ਲੈਂਜ ਪੈ ਸਕਣ, ਤੇ ਜਿਹੜਾ ਇਹ ਕੈਂਪ ਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਵ- ਕਰੇ। ਤੇ ਇਸੇ ਕਰਕੇ ਵੀ ਜਿਹੜੇ ਕੈਂਪ ਹਰੇਕ ਸੰਗਰਾਂਦ ਨੂੰ ਇੱਥੇ ਹੀ ਆਪਣੇ ਚਰਨ ਕਮਲ ਗੁਰਦੁਆਰੇ ਸਰਾਂ ਦੇ ਵਿੱਚ ਲਾਇਆ ਜਾਂਦਾ, ਤੇ ਇੱਥੇ ਜਿਹੜੇ ਮਰੀਜ਼ਾਂ ਨੂੰ ਜ਼ਰੂਰ ਆਪਣੇ ਭੇਜਿਆ ਜਾਵੇ ਜੀ।